ਘਰ ਦੀ ਸਫਾਈ 'ਚ ਸਿਰਫ਼ ਇਹਨਾਂ ਛੇ ਗੱਲਾਂ ਦਾ ਰੱਖੋ ਧਿਆਨ, ਨਹੀਂ ਫੈਲੇਗੀ ਗੰਦਗੀ। ਸਾਫ਼-ਸੁਥਰੇ ਘਰ ਨੂੰ ਬਣਾਈ ਰੱਖਣਾ ਨਾ ਸਿਰਫ਼ ਘਰ ਦੀ ਦਿੱਖ ਨੂੰ ਸੋਹਣਾ ਬਣਾਉਂਦਾ ਹੈ, ਸਗੋਂ ਘਰ ਦੀਆਂ ਕੰਧਾਂ ਦੇ ਅੰਦਰ ਸਕਾਰਾਤਮਕ ਵਾਈਬਸ ਪੈਦਾ ਕਰਨ ਦਾ ਵੀ ਕੰਮ ਕਰਦਾ ਹੈ। ਘਰ ਦੀ ਨਿਯਮਿਤ ਸਫਾਈ ਇੱਕ ਆਮ ਚੀਜ਼ ਹੈ ਜੋ ਲੋਕ ਹਰ ਰੋਜ਼ ਜਾਂ ਹਰ ਥੋੜ੍ਹੇ ਦਿਨਾਂ ਬਾਅਦ ਆਪਣੇ ਘਰ ਵਿੱਚ ਕਰਦੇ ਰਹਿੰਦੇ ਹਨ। ਪਰ ਫਿਰ ਵੀ ਕੁਝ ਗਲਤੀਆਂ ਨੂੰ ਧਿਆਨ ਵਿੱਚ ਰੱਖਣਾ ਮਹੱਤਵਪੂਰਨ ਹੈ ਜੋ ਤੁਹਾਡੀ ਮਿਹਨਤ ਨੂੰ ਬਰਬਾਦ ਕਰ ਸਕਦੀਆਂ ਹਨ। ਇਹਨਾਂ ਕਮੀਆਂ ਤੋਂ ਬਚ ਕੇ ਤੁਸੀਂ ਸਫਾਈ ਦੇ ਵਧੇਰੇ ਸੰਤੁਸ਼ਟੀਜਨਕ ਨਤੀਜੇ ਪ੍ਰਾਪਤ ਕਰ ਸਕਦੇ ਹੋ ਅਤੇ ਇੱਕ ਵਧੇਰੇ ਸੁਹਾਵਣਾ ਵਾਤਾਵਰਣ ਬਣਾ ਸਕਦੇ ਹੋ। ਅੱਜ ਅਸੀਂ ਤੁਹਾਡੇ ਲਈ ਕੁਝ ਖਾਸ ਟਿਪਸ ਲੈ ਕੇ ਆਏ ਹਾਂ ਜੋ ਤੁਹਾਡੇ ਕੰਮ ਆਉਣਗੇ। ਸਾਫ਼ ਕਲੀਨਿੰਗ ਟੂਲ ਦੀ ਵਰਤੋਂ ਕਰੋ। ਪ੍ਰਭਾਵਸ਼ਾਲੀ ਸਫਾਈ ਦਾ ਇੱਕ ਅਕਸਰ ਨਜ਼ਰਅੰਦਾਜ਼ ਕੀਤਾ ਗਿਆ ਪਹਿਲੂ ਉਹ ਹੈ ਜੋ ਤੁਸੀਂ ਵਰਤਦੇ ਹੋ। ਗੰਦੇ ਜਾਂ ਖਰਾਬ ਹੋਏ ਸਫਾਈ ਵਾਲੇ ਕੱਪੜੇ ਅਤੇ ਔਜ਼ਾਰਾਂ ਦੀ ਵਰਤੋਂ ਅਸਲ ਵਿੱਚ ਗੰਦਗੀ ਨੂੰ ਹਟਾਉਣ ਦੀ ਬਜਾਏ ਗੰਦਗੀ ਅਤੇ ਦਾਗ ਫੈਲਾ ਸਕਦੀ ਹੈ। ਸਫਲ ਸਫਾਈ ਨੂੰ ਯਕੀਨੀ ਬਣਾਉਣ ਲਈ ਹਮੇਸ਼ਾ ਸਾਫ਼ ਅਤੇ ਫਰੈਸ਼ ਸਪਲਾਈ ਨਾਲ ਘਰ ਦੀ ਸਫਾਈ ਸ਼ੁਰੂ ਕਰੋ। ਇਹ ਸਧਾਰਨ ਕਦਮ ਤੁਹਾਡੀ ਸਫਾਈ ਅਤੇ ਸੁੰਦਰਤਾ ਵਿੱਚ ਮਹੱਤਵਪੂਰਨ ਫਰਕ ਲਿਆ ਸਕਦਾ ਹੈ। ਇੱਕ ਸਾਫ਼ ਸਿੰਕ ਬਣਾਈ ਰੱਖੋ। ਰਸੋਈ ਦਾ ਸਿੰਕ ਗੰਦਗੀ ਇਕੱਠਾ ਕਰਨ ਲਈ ਇੱਕ ਹੌਟਸਪੌਟ ਹੈ। ਲੰਬੇ ਸਮੇਂ ਲਈ ਸਿੰਕ ਵਿੱਚ ਗੰਦੇ ਪਕਵਾਨਾਂ ਨੂੰ ਛੱਡਣ ਨਾਲ ਨਾ ਸਿਰਫ਼ ਜ਼ਿੱਦੀ ਧੱਬੇ ਪੈ ਜਾਂਦੇ ਹਨ, ਬਲਕਿ ਇਸ ਨਾਲ ਨੁਕਸਾਨਦੇਹ ਬੈਕਟੀਰੀਆ ਦਾ ਵਿਕਾਸ ਵੀ ਹੋ ਸਕਦਾ ਹੈ। ਖਾਣਾ ਪਕਾਉਣ ਤੋਂ ਬਾਅਦ ਤੁਰੰਤ ਸਫਾਈ ਕਰਕੇ ਅਤੇ ਸਿੰਕ ਵਿੱਚ ਬਚੇ ਹੋਏ ਖਾਣੇ ਨੂੰ ਇਕੱਠਾ ਹੋਣ ਤੋਂ ਰੋਕਣ ਦੀ ਆਦਤ ਪਾਓ। ਅਜਿਹਾ ਕਰਨ ਨਾਲ ਤੁਸੀਂ ਨਾ ਸਿਰਫ਼ ਆਪਣੀ ਰਸੋਈ ਦੀ ਦਿੱਖ ਨੂੰ ਸੁਰੱਖਿਅਤ ਰੱਖਦੇ ਹੋ, ਸਗੋਂ ਇਸ ਨਾਲ ਤੁਹਾਡੀ ਤੇ ਤੁਹਾਡੇ ਘਰਦਿਆਂ ਦੀ ਸਿਹਤ ਵੀ ਠੀਕ ਰਹੇਗੀ। ਅਜਿਹੇ ਕਲੀਨਿੰਗ ਉਤਪਾਦਾਂ ਤੋਂ ਬਣਾਓ ਦੂਰੀ। ਜ਼ਿੱਦੀ ਦਾਗ ਹਟਾਉਣ ਲਈ ਕਈ ਵਾਰ ਅਸੀਂ ਹਾਰਸ਼ ਕਲੀਨਿੰਗ ਉਤਪਾਦਾਂ ਦੀ ਵਰਤੋਂ ਕਰ ਲੈਂਦੇ ਹਾਂ, ਪਰ ਇਹ ਤੁਹਾਡੇ ਰਸੋਈ ਵਿੱਚ ਪਏ ਭਾਂਡਿਆਂ ਲਈ ਸਹੀ ਨਹੀਂ ਹੋਵੇਗਾ। ਤੁਹਾਨੂੰ ਇਹਨਾਂ ਦੇ ਸੰਭਾਵੀ ਨੁਕਸਾਨਾਂ ਤੋਂ ਸਾਵਧਾਨ ਰਹਿਣਾ ਚਾਹੀਦਾ ਹੈ। ਬਹੁਤ ਸਾਰੇ ਕਲੀਨਰ ਵਿੱਚ ਕਠੋਰ ਰਸਾਇਣ ਹੁੰਦੇ ਹਨ ਜੋ ਕੰਧਾਂ ਅਤੇ ਫਰਸ਼ਾਂ ਸਮੇਤ ਤੁਹਾਡੇ ਘਰ ਦੀਆਂ ਸਤਹਾਂ ਨੂੰ ਨੁਕਸਾਨ ਪਹੁੰਚਾ ਸਕਦੇ ਹਨ। ਇਸ ਤੋਂ ਇਲਾਵਾ ਇਹਨਾਂ ਵਿੱਚੋਂ ਕੁਝ ਉਤਪਾਦ ਤੁਹਾਡੇ ਘਰ ਦੇ ਫਰਸ਼ਾਂ ਦੀ ਚਮਕ ਨੂੰ ਘਟਾ ਸਕਦੇ ਹਨ। ਆਪਣੇ ਘਰ ਉਪਕਰਨਾਂ ਦੀ ਲੰਬੀ ਉਮਰ ਅਤੇ ਸੁਰੱਖਿਅਤ ਵਾਤਾਵਰਣ ਨੂੰ ਯਕੀਨੀ ਬਣਾਉਣ ਲਈ ਨਰਮ, ਕੁਦਰਤੀ ਸਫਾਈ ਦੇ ਵਿਕਲਪਾਂ ਦੀ ਚੋਣ ਕਰੋ। ਢੁਕਵਾਂ ਸਮਾਂ ਨਿਰਧਾਰਤ ਕਰੋ। ਸਫਾਈ ਪ੍ਰਕਿਰਿਆ ਵਿੱਚ ਜਲਦਬਾਜ਼ੀ ਕਰਨਾ ਇੱਕ ਆਮ ਗਲਤੀ ਹੈ ਜੋ ਕਦੇ ਵੀ ਸਹੀ ਨਤੀਜੇ ਨਹੀਂ ਦੇ ਸਕਦੀ। ਜਦੋਂ ਤੁਸੀਂ ਜਲਦਬਾਜ਼ੀ ਕਰਦੇ ਹੋ ਤਾਂ ਤੁਸੀਂ ਉਹਨਾਂ ਸਥਾਨਾਂ ਨੂੰ ਛੱਡ ਸਕਦੇ ਹੋ ਜਾਂ ਨਜ਼ਰਅੰਦਾਜ਼ ਕਰ ਸਕਦੇ ਹੋ ਜਿਨ੍ਹਾਂ ਨੂੰ ਸਫਾਈ ਦੀ ਸਭ ਤੋਂ ਜ਼ਿਆਦਾ ਲੋੜ ਹੈ, ਅਤੇ ਅੰਤ ਵਿੱਚ ਤੁਹਾਡੇ ਘਰ ਦੀ ਸਮੁੱਚੀ ਸਫਾਈ ਨਾਲ ਸਮਝੌਤਾ ਹੋ ਸਕਦਾ ਹੈ। ਇਸ ਲਈ ਜਲਦਬਾਜ਼ੀ ਕਰਨ ਦੀ ਥਾਂ ਘਰ ਦੀ ਸਫਾਈ ਲਈ ਪੂਰਾ ਸਮਾਂ ਕੱਢੋ। ਉਦਾਹਰਨ ਲਈ, ਸੈਨੀਟਾਈਜ਼ਰ ਜਾਂ ਕੀਟਾਣੂਨਾਸ਼ਕ ਲਗਾਉਣ ਤੋਂ ਬਾਅਦ ਉਹਨਾਂ ਨੂੰ ਪੂੰਝਣ ਤੋਂ ਪਹਿਲਾਂ ਘੱਟੋ-ਘੱਟ ਦਸ ਮਿੰਟ ਉਡੀਕ ਕਰੋ। ਇਹ ਸਫਾਈ ਏਜੰਟਾਂ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਕੰਮ ਕਰਨ ਲਈ ਕਾਫ਼ੀ ਸਮਾਂ ਦਿੰਦਾ ਹੈ। ਪਲਾਨਿੰਗ ਕਰਕੇ ਸਫਾਈ ਕਰੋ ਤਾਂ ਮਿਲਣਗੇ ਵਧੀਆ ਨਤੀਜੇ। ਪਲਾਨਿੰਗ ਨਾਲ ਆਪਣੀ ਸਫਾਈ ਰੂਟੀਨ ਸ਼ੁਰੂ ਕਰੋ। ਘਰ ਦੇ ਸਿਖਰ ਤੋਂ ਸ਼ੁਰੂ ਕਰੋ, ਜਿਵੇਂ ਕਿ ਛੱਤ ਦੇ ਕੋਨਿਆਂ ਦੀ ਸਫਾਈ, ਡਸਟਿੰਗ ਆਦਿ ਕਰਨ ਤੋਂ ਬਾਅਦ ਹੌਲੀ-ਹੌਲੀ ਫਰਸ਼ ਦੀ ਸਫਾਈ ਸ਼ੁਰੂ ਕਰੋ। ਇਹ ਪਹਿਲਾਂ ਤੋਂ ਸਾਫ਼ ਕੀਤੀਆਂ ਸਤਹਾਂ 'ਤੇ ਗੰਦਗੀ ਅਤੇ ਧੂੜ ਨੂੰ ਮੁੜ ਜਮ੍ਹਾਂ ਹੋਣ ਤੋਂ ਰੋਕਦਾ ਹੈ।
ਰੋਕਥਾਮ ਦੇ ਉਪਾਅ ਸ਼ਾਮਲ ਕਰੋ। ਇੱਕ ਲਗਾਤਾਰ ਸਾਫ਼ ਘਰ ਨੂੰ ਬਣਾਈ ਰੱਖਣ ਲਈ ਆਪਣੀ ਰੋਜ਼ਾਨਾ ਰੂਟੀਨ ਵਿੱਚ ਰੋਕਥਾਮ ਵਾਲੇ ਉਪਾਵਾਂ ਨੂੰ ਜੋੜਨ 'ਤੇ ਵਿਚਾਰ ਕਰੋ। ਸਧਾਰਨ ਆਦਤਾਂ ਜਿਵੇਂ ਕਿ ਦਾਖਲ ਹੋਣ ਤੋਂ ਪਹਿਲਾਂ ਜੁੱਤੀਆਂ ਉਤਾਰ ਦੇਣਾ, ਡੋਰ ਮੈਟ ਦੀ ਵਰਤੋਂ ਕਰਨਾ, ਸਮੇਂ-ਸਮੇਂ ਉੱਤੇ ਫਰਸ਼ ਦੀ ਸਫਾਈ ਕਰਦੇ ਰਹਿਣਾ ਜ਼ਰੂਰੀ ਹੈ। ਰੋਕਥਾਮ ਦੀਆਂ ਇਹ ਕੋਸ਼ਿਸ਼ਾਂ ਗੰਦਗੀ ਅਤੇ ਧੂੜ ਦੇ ਇਕੱਠਾ ਹੋਣ ਨੂੰ ਕਾਫੀ ਹੱਦ ਤੱਕ ਘੱਟ ਕਰ ਸਕਦੀਆਂ ਹਨ, ਤੁਹਾਡੇ ਸਫਾਈ ਦੇ ਯਤਨਾਂ ਨੂੰ ਵਧੇਰੇ ਕੁਸ਼ਲ ਅਤੇ ਪ੍ਰਭਾਵਸ਼ਾਲੀ ਬਣਾਉਂਦੀਆਂ ਹਨ।
ਜੇਕਰ ਤੁਹਾਨੂੰ ਅੱਜ ਦੇ tips ਵਧੀਆ ਲੱਗੇ ਹਨ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।